ਮੈਂ ਤੇ ਦੇਖ ਕੇ ਹੈਰਾਨ ਸੰਤ ਬਾਬਾ ਅਤਰ ਸਿੰਘ ਦੀ ਦੈਣੀ ਲਤ ਸਾਰੀ ਗਲ ਗਈ ਸੀ ਸੱਪ ਨੇ ਡੰਗ ਮਾਰਿਆ ਸੀ ਜਿੰਨਾ ਇਲਾਜ ਕੀਤਾ ਉਤਨੀ ਖਰਾਬ ਫਿਰ ਡਾਕਟਰ ਪੁੱਛਦੇ ਨੇ ਸੰਤ ਜੀ ਬੜੀ ਪੀੜ ਹੁੰਦੀ ਹੋਵੇਗੀ ਤੁਹਾਨੂੰ ਸਾਰੀ ਲਤ ਤੁਹਾਡੀ ਗਲ ਗਈ ਹੈ ਕੰਦੀ ਲਤ ਨਾ ਹੁੰਦੀ ਬਾਬਾ ਜੀ ਕਹਿੰਨ ਲੱਤ ਨੂੰ ਪੀੜ ਹੁੰਦੀ ਹੈ ਦੇਖਦੇ ਅਸੀਂ ਅਸੀਂ ਦੇਖ ਰਿਹਾ ਡਾਕਟਰਾਂ ਦੇ ਪੱਲੇ ਨਹੀਂ ਪੈਂਦਾ ਸੀ ਕੀ ਕਹਿ ਰਹੇ ਲੈ ਲੱਤ ਨੂੰ ਪੀੜ ਆਉਂਦੀ ਹੈ ਮੈਨੂੰ ਨਹੀਂ ਹੁੰਦੀ ਮੈਂ ਦੇਖ ਰਿਹਾ ਕਨ 4 ਸਾਲ ਪਹਿਲੇ ਗੁਜ਼ਰੇ ਨੇ ਮੇਰੀ ਸ਼ੀਰਮਣ ਹੱਥ ਤੇ ਕੈਂਸਰ ਹੋ ਗਿਆ ਭਾਵੇਂ ਡਾਕਟਰ ਇਲਾਜ ਕਰਦੇ ਰਹੇ ਵੱਧ ਹੀ ਗਿਆ ਵੱਧ ਹੀ ਗਿਆ ਭਾਵੇਂ ਉਹ ਕਹਿੰਦੇ ਰਹੇ ਪ੍ਰਕਿਰਤੀ ਨੂੰ ਆਪਣਾ ਕੰਮ ਕਰਨ ਦਿਓ ਕਿਸਾਨੋ ਵੀ ਦੇਖਣ ਦਿਓ ਪ੍ਰਕਿਰਤੀ ਕੀ ਕਰਦੀ ਏ ਸਾਡੇ ਨਾਲ ਠੀਕ ਨਹੀਂ ਹੋਇਆ ਹੱਸ ਕੇ ਮਹਰਿਸ਼ੀ ਰਮਨ ਡਾਕਟਰਾਂ ਨੂੰ ਕਹਿੰਦੇ ਨੇ ਪ੍ਰਕਿਰਤੀ ਦੀ ਜਿੱਤ ਹੋਈ ਤੁਹਾਡੀ ਹਾਰ ਹੋਈ ਤੁਸੀਂ ਤੇ ਹਾਰ ਤੁਹਾਡੀ ਤੇ ਹਾਰ ਹੈ ਜੋ ਬਾਬਾ ਅਦਰਸ਼ ਨੇ ਅਜ ਤੋਂ ਇਹ ਜੀ ਕਹਿ ਲੋ 60 65 ਸਾਲ ਪਹਿਲੇ ਜੋ ਆਪਣੇ ਜ਼ੁਬਾਨ ਤੋਂ ਕਿਹਾ ਕਤਿਨ 4 ਸਾਲ ਪਹਿਲੇ ਇਸ ਤਰ੍ਹਾਂ ਦੇ ਬੋਲ ਮੈ ਰੀ ਸ਼ੀ ਰਮਣ ਦੀ ਜ਼ਬਾਨ ਤੋਂ ਨਿਕਲੇ। ਜੇ ਡਾਕਟਰ ਨੇ ਕਿਹਾ ਹੱਥ ਦੇ ਵਿੱਚ ਬਹੁਤ ਪੀੜ ਆਉਂਦੀ ਹੋਵੇਗੀ। ਦੇਖ ਰਹੇ ਆ ਸੀ ਹੱਥ ਨੂੰ। ਔਰ ਹੱਥ ਨੂੰ ਕਹਿੰਦੇ ਆ ਆਖਿਆ ਜ਼ਰੂਰ ਇਹ ਸਤ ਨੇ ਕੁਝ ਕੀਤਾ ਹੈ। ਆਪਣੇ ਕਰਮ ਕੀ ਗੱਤ ਮੈਂ ਕਿਹਾ ਜਾਣੋ ਮੈਂ ਕਿਹਾ ਜਾਣੋ ਬਾ ਬਾ ਕੀਤਾ ਹੋਵੇਗਾ ਭੌਗਦਾ ਪਿਆ ਆਪਾਂ ਵੀ ਦੇਖ ਰਹੇ ਤੁਸੀਂ ਹੀ ਦੇਖ ਰਹੇ ਹੋ ਤੁਸੀਂ ਦੁਖੀ ਨਹੀਂ ਹੋ ਰਹੇ ਹਾਸਾ ਦੁਖੀ ਹੋ ਰਹੇ ਆਪਾਂ ਦੇਖ ਰਹੇ ਹਾਂ ਕਿ ਡਾਕਟਰਾਂ ਦੇ ਪੱਲੇ ਨਹੀਂ ਪਈ ਗੱਲ ਇਹ ਵੀ ਮੈਰਸ ਕਰਦੇ ਇਹ ਇੱਕ ਦੌਰ ਹੈ ਉਦਾਹਰਨ ਦਿੱਤੇ ਨੇ ਇਸ ਤਰ੍ਹਾਂ ਦੇ ਸਹਿਕਰੇ ਨੇ ਆਖਰ ਜਨਮ ਹੋਇਆ ਜੀਵਨ ਮਿਲੇ ਬਾਵੇਂ ਬ੍ਰਹਮ ਗਏ ਨਹੀਂ ਹੈ तो पिछले कुछ यात्रा रह गई सी जो पूरी करण वास्ते जन्म होया वरना नहीं आना पूर्व जन्म हम तुमरे सेवक अब तो मिटिया ना जाई भगत कबीर दिन हे प्रभु पिछले जन्म भी मैं तेरा सेवक सी और करा कि मैं तेरे तक नहीं पहुंच सकी नहीं पहुंच सके। अद की अदकी बख्शिश करें अद की मैं रस्ते चना ना रह जाव अब की बार बखश बंदे को बौर ना बॉज जल ਬਦਕੀ ਬਖਸ਼ਿਸ਼ ਕਰ ਮੈਂ ਫਿਰ ਨਾ ਆਵਾਂ ਗਲਤ ਹਾਂ ਮੇਰੀ ਯਾਤਰਾ ਸੰਪੂਰਨ ਕਰ ਪ੍ਰਾਰਥਨਾ ਕਰ ਰਿਹਾ ਹਾਂ ਇਸ ਨੂੰ ਆਪਣਾ ਪਿਛਲਾ ਜਨਮ ਚੇਤੇ ਇਹ ਨੂੰ ਕਹ ਲਓ ਜੇ 100 ਡਿਗਰੀ ਤੇ ਪਾਣੀ ਗਰਮ ਕਰੀਏ ਤੇ ਭਾਪ ਬਣ ਜਾਂਦਾ ਹੈ 90 ਤੇ ਕਰੀਏ ਤਾਂ ਵੀ ਨਹੀਂ ਬਣਦਾ 90 ਡਿਗਰੀ ਤੱਕ ਦਾ ਤੇ ਤਪ ਇੰਚ ਸਮਲੋ ਕਬੀਰ ਨੇ ਕਰ ਹੀ ਲਿਆ ਸੀ ਥੋੜਾ ਜਿਹਾ ਰਹਿੰਦਾ ਸੀ ਉਸ ਜਨਮ ਵਿੱਚ ਪੂਰਾ ਕਰ ਲੈ ਇਸ ਤਰ੍ਹਾਂ ਦੇ ਪੁਰਸ਼ ਨੂੰ ਪਿਛਲੀਆਂ ਯਾਦਾਂ ਵੀ ਹੁੰਦੀਆਂ ਨੇ। ਤੋਂ ਪਿਛਲੇ ਪ੍ਰਾਲਬਦ ਮਹਾਰਿਸ਼ੀ ਰਮਣ ਕਹਿੰਦੇ ਨੇ ਸਕੀਤਾ ਹੋਣੇ ਸਾਥ ਨੇ ਕੁਛ। ਬੜਾ ਦੁੱਖ ਭੋਗ ਰਿਹਾ ਆਪਾਂ ਵੀ ਦੇਖ ਰਹੇ ਆ। ਸੂਫੀ ਸੰਤ ਸਰਮੱਦ ਨੂੰ ਲਾਲ ਕਿਲੇ ਵਿੱਚ ਔਰੰਗਜ਼ੇਬ ਦੇ ਹੁਕਮ ਨਾਲ ਕਤਲ ਕੀਤਾ ਜਾ ਰਿਹਾ ਹੈ। ਇਸ ਦਾ ਕਸੂਰ ਕਿਸੇ ਬਸ ਬੇ ਵਿਚਾਰਾ ਬੇਕਸੂਰ ਸੀ ਕਿਉਂਕਿ ਬੇਕਸੂਰ ਹੋਣਾ ਵੀ ਕਸੂਰ ਹੋ ਜਾਂਦਾ ਹੈ। ਇਹ ਵੀ ਨਰਸ ਕਰਦਾ ਹੈ। ਗੁਨਾਹਗਾਰਾਂ ਦੀ ਦੁਨੀਆ ਵਿੱਚ ਬੇਗੁਨਾਹ ਹੋਣਾ ਵੀ ਇੱਕ ਗੁਨਾਹ ਹੋ ਜਾਂਦਾ ਹੈ। ਕਸੂਰਵਾਰਾਂ ਦੀ ਦੁਨੀਆ ਵਿੱਚ ਬੇਕਸੂਰ ਹੋ ਜਾਣਾ ਵੀ ਯਕੀਨਤ ਜਾਣੇ ਇੱਕ ਕਸੂਰ ਹੋ ਜਾਂਦਾ ਹੈ। ਨੰਗਨ ਘੁੰਮਦਾ ਸੀ। ਤੇ ਇਹਨੂੰ ਆਖੇ ਤੂੰ ਨੰਗਾ ਕਿਉਂ ਘੁੰਮਦਾ ਹੈ? ਤੂੰ ਸ਼ਰਮਗ ਨਹੀਂ ਜੋ ਜਵਾਬ ਦਿੱਤਾ ਸੀ ਪੰਛੀ ਸਾਰੇ ਹੀ ਨੰਗੇ ਨੇ, ਪਸ਼ੂ ਸਾਰੇ ਹੀ ਨੰਗੇ ਨੇ, ਫੁੱਲ ਸਾਰੇ ਹੀ ਨੰਗੇ ਨੇ। ਬਨਸਪਤੀ ਸਾਰੀ ਨੰਗੀ ਹੈ ਮੈਂ ਕਿਉਂ ਕਪੜੇ ਪਾਵਾਂ ਸਰਮਤ ਆਪਣਾ ਡੰਗ ਉਸਤਾ ਆਪਣਾ ਤੌਰ ਤਰੀਕਾ ਪਹਿਨਾ ਕਪੜੇ ਪਸ਼ੂਆਂ ਨੂੰ ਪਹਿਨਾ ਕਪੜੇ ਪੰਛੀਆਂ ਨੂੰ ਤਾਕਤੋ ਬਨਸਪਤੀ ਨੂੰ ਤੇ ਬਨਸਪਤੀ ਦੇ ਉੱਪਰ ਉਡਣ ਵਾਲੇ ਭੌਰਿਆਂ ਤੇ ਤਿਤਲਿਆਂ ਨੂੰ ਕਪੜੇ ਜੋ ਹੈ ਤੋ ਪਹਿਨਾ ਫਿਰ ਮੈਂ ਪਹਿਨਾਂਗਾ ਮੈਂ ਨਹੀਂ ਪਹਿਨਣਾ ਫੁੱਲਾਂ ਨੂੰ ਢੱਕਣ ਦੀ ਲੋੜ ਨਹੀਂ ਹਾਂ ਢੱਕਣਾ ਪੈਂਦਾ ਹੈ ਬਾਦਸ਼ਾਹ ਸਲਾਮਤ ਗੰਦਗੀ ਨੂੰ ਉਤੇ ਪ੍ਰਮਾਤਮਾ ਨੇ ਢਕੀ ਹੋਈ ਹੈ ਮੇਰੇ ਖੂਨ ਨੂੰ ਉਸਨੇ ਢਕਿਆ ਹੈ ਮੇਰੀ ਹੱਡੀਆਂ ਨੂੰ ਉਸਨੇ ਢਕਿਆ ਹੈ ਮੇਰੀ ਦੁਰਗੰਧ ਨੂੰ ਉਸਨੇ ਢਕਿਆ ਹੈ ਮੇਰੇ ਬਾਸ ਨੂੰ ਉਸਨੇ ਢਕਿਆ ਮੈਂ ਖਲੜੀ ਨਹੀਂ ਢਕਣਾ ਚਾਹਦਾ ਕਿਉਂਕਿ ਉਸਨੇ ਨਹੀਂ ਢਕੀ ਮੈਂ ਨਹੀਂ ਢਕਣਾ ਚਾਹਦਾ ਸਰਮਦ ਜਿਦਾਏ ਮੌਤ ਸੁਣਾਈ ਗਈ ਮੈਂ ਲਮਕਾਂਗਾ ਨਾ ਜਲਾਦ ਖੜਾ ਹੈ ਕਤਲ ਕਰਨ ਲਈ ਕੋਸ਼ਸ਼ ਕਰਕੇ ਹੱਸਦਾ ਹੋਇਆ ਔਰੰਗਜ਼ੇਬ ਕਹਿੰਦਾ ਹੁਣ ਦੱਸ ਤੂੰ ਬੜੀਆਂ ਗੱਲਾਂ ਬਣਾਉਣਾ ਹੁਣ ਤੇਰੀ ਮੌਤ ਹੈ ਤੇ ਪਤਨ ਸ਼ਰਮਤ ਕੀ ਕਹਿੰਦਾ ਜ਼ਿੰਦਗੀ ਦੇਖੀ ਸੀ ਅਜ ਮੌਤ ਵੀ ਦੇਖਾਂਗੇ ਜੀਵਨ ਤੇ ਦੇਖੇ ਅਜ ਮੌਤ ਵੀ ਦੇਖਾਂਗੇ ਸਿਰਫ ਤੂੰ ਹੀ ਨਹੀਂ ਦੇਖੇਂਗਾ ਆਪਾਂ ਵੀ ਦੇਖਾਂਗੇ ਪਰ ਸ਼ਾਨ ਨੂੰ ਮੌਤ ਦੇਖਣ ਦਾ ਚਾਹ ਹੋਇਆ ਹੈ ਕਦੋਂ ਉਹ ਨਹੀਂ ਤੇ ਸੀ ਇਸ ਡੰਗਰਾਲੀ ਸਹੀ ਦੇਖ ਰਹਾ ਇਸਨੇ ਲੰਬੇ ਚੋੜੇ ਇੱਕ ਹਗਾਏ ਦੇ ਇੱਕ ਨਜ਼ਮ ਵਿੱਚ ਕਿ ਹੈ ਕਿ ਅਗਮ ਦੀ نیند ਤੋਂ ਸੰਸਾਰ ਦਾ ਸ਼ੋਰ ਸੁਣ ਕੇ ਅਸੀਂ ਜਾਗੇ ਸੀ ਬਾਦਸ਼ਾ ਪਰ ਜਾਗ ਕੇ ਦੇਖਿਆ ਸ਼ੋਰ ਸ਼ਰਾਬਾ ਸਾਡੇ ਸੁਭਾਅ ਦੇ ਅਨੁਕੂਲ ਨਹੀਂ ਅਸੀਂ ਫਿਰ ਸੌਣ ਲੱਗਿਆ ਜਿਸ ਨੂੰ ਤੂੰ ਮੌਤ ਕਹਿੰਦਾ ਅਸੀਂ ਉਸ ਬਿਸਰਾਮ ਕਹਿੰਦੇ ਇਸ ਨੂੰ ਆਰਾਮ ਗਏ ਮੇਰਾ ਤੂੰ ਵੀ ਦੇਖ ਆਪਾਂ ਵੀ ਦੇਖਾਂਗੇ ਮੜ ਇਹ ਵੀ ਇੱਕ ਜ਼ਿੰਦਗੀ ਹੈ ਇਸ ਤਰ੍ਹਾਂ ਦੇ ਲੋਕ ਵਿਚਾਰ ਦੇ ਤਲ ਤੇ ਸੋਚਣੇ ਦੇ ਤਲ ਤੇ ਯਾਦਾਂ ਦੇ ਤਲ ਤੇ ਪ੍ਰਮਾਤਮਾ ਦੇ ਰੂਪ ਨੇ ਮਨੁੱਖ ਉਹੀ ਨਹੀਂ ਜੋ ਕੁਝ ਦਿਖਾਈ ਦੇ ਰਿਹਾ ਹੈ ਮਨੁੱਖ ਉਹੀ ਕੁਛ ਹੈ ਜੋ ਇਸ ਦੇ ਵਿਚਾਰ ਨੇ ਮਨੁੱਖ ਉਹੀ ਕੁਛ ਨਹੀਂ ਜੋ ਕੁਛ ਕਰ ਰਿਹਾ ਹੈ ਮਨੁੱਖ ਉਹੀ ਕੁਛ ਹੈ ਜੋ ਇਹ ਸੋਚ ਰਿਹਾ ਹੈ ਪਰਮਾਤਮਾ ਸੋਚਣੀ ਨੂੰ ਵੇਖਦਾ ਹੈ ਵਿਚਾਰਾਂ ਨੂੰ ਵੇਖਦਾ ਹੈ ਯਾਦਾਂ ਨੂੰ ਵੇਖਦਾ ਹੈ ਸਮਾਜ ਕ੍ਰਿਤ ਨੂੰ ਵੇਖਦਾ ਹੈ ਕਾਨੂੰਨ ਕ੍ਰਿਤ ਨੂੰ ਵੇਖਦਾ ਹੈ ਕ੍ਰਿਤ ਠੀਕ ਨਹੀਂ ਤਾਂ ਸਮਾਜ ਨਰਾਜ਼ ਹੋ ਜਾਂਦਾ ਹੈ ਕ੍ਰਿਤ ਠੀਕ ਨਹੀਂ ਤਾਂ ਕਾਨੂੰਨ ਬੇੜੀਆਂ ਤੇ ਹਟਕੜੀਆਂ ਲੈ ਕੇ ਆ ਜਾਂਦਾ ਹੈ ਵਿਚਾਰ ਠੀਕ ਨਹੀਂ ਤਾਂ ਜਨਮ ਮਰਨ ਦਾ ਚੱਕਰ ਚੱਲਦਾ ਰਹਿੰਦਾ ਹੈ ਦੁੱਖ ਸੰਤਾਪ ਚੱਲਦੇ ਰਹਿੰਦੇ ਕਰ ਕਰ ਕਰਨਾ ਲਿਖ ਲੈ ਜਾਓ ਬੁਰਾ ਸੋਚ ਰਿਹਾ ਹੈ ਇਹ ਤੇ ਬੁਰਾ ਲਿਖਿਆ ਗਿਆ ਅੰਦਰ ਬੁਰੀਆਂ ਯਾਦਾਂ ਦੇਚ ਭੈ ਤੇ ਦੇ ਅੰਦਰ ਲਿਖੀਆਂ ਗਈਆਂ ਬੁਰੇ ਵਿਚਾਰ ਚੱਲਦੇ ਨੇ ਤੇ ਅੰਦਰ ਲਿਖੇ ਗਏ ਕਰ ਕਰ ਕਰਨਾ ਲਿਖ ਲੈ ਉਸੇ ਵਕਤ ਲਿਖੇ ਜਾਂਦੇ ਉਸੇ ਉੱਤੇ ਚਿੱਤਰ ਗੋਪਤ ਪੇ ਲਿਖਦਾ ਭਾਉ ਉਹ ਕਲਮ ਲਿਖਦੀ ਪਈਏ ਜੋ ਗੋਪਤ ਹੈ ਨਹੀਂ ਦਿਖਾਈ ਦਿੰਦੀ ਔਰ ਇੱਕ ਕੋਈ ਸਮੇਂ ਪਰ ਬਾ ਘਰ ਬਾ ਜੀਵਾਂ ਦੇ ਲਿਖੇ ਜਾ ਰਹੇ ਨੇ ए विचार ये सोचनीये करम ऐसी अगमने कलम है इसी अगमने कलम ਦਾ ਜ਼ਿਕਰ ਕੀਤਾ ਹੈ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਹਾਥ ਕਲਮ अगਮ ਮस्तक ਲਿਖਾਵਤੀ ਬੜੀ अगਮਨੇ ਕਲਮ ਹੈ ਬਿਨਾਂ ਰੁਕੇ ਹੀ ਚੱਲ ਰਹੀ ਹੈ ਮਨੁੱਖ ਜੋ ਕੁਝ ਸੋਚ ਰਿਹਾ ਹੈ ਲਿਖਿਆ ਜਾ ਰਿਹਾ ਹੈ ਮਨੁੱਖ ਦੇ ਜੋ ਵਿਚਾਰ ਨੇ ਲਿਖਿਆ ਜਾ ਰਿਹਾ ਹੈ ਮਨੁੱਖ ਦੀਆਂ ਜੋ ਯਾਦਾਂ ਨੇ ਲਿਖੀਆਂ ਜਾ ਰਹੀਆਂ ਨੇ ਸੇਜੇ ਸੇਜੇ ਇੱਕ ਦਿਨ ਵਿਚਾਰ ਹੀ ਆਚਾਰ ਬਣ ਜਾਂਦਾ ਸੋਚਣੀ ਹੀ ਕਿਰਤ ਬਣ ਜਾਂਦੀ ਹੈ ਇਹ ਵੀ ਮੈਸਰ ਕਰਦੇ ਨੇ ਨਿਰਵੈਰਤਾ ਦੇ ਵਿਚਾਰ ਚੱਲਦੇ ਸੰ ਨਿਰਵੈਰਤਾ ਦਾ ਸੁਭਾਅ ਬਾਹਰ ਪ੍ਰਗਟ ਹੋ ਗਿਆ ਕਿਧਰੇ ਲੋੜ ਭਈ ਸੰਤ ਦੇ ਅੰਦਰ ਹਰ ਵਕਤ ਨਿਰਵੈਰਤਾ ਦੇ ਵਿਚਾਰ ਚੱਲਦੇ ਨੇ ਕਿਰਤ ਦੇ ਵਿੱਚ ਕਦੀ ਕਦੀ ਪ੍ਰਗਟ ਹੋ ਜਾਂਦੇ ਹਨ ਭਗਤ ਦੇ ਅੰਦਰ ਹਰ ਵਕਤ ਦਇਆ ਦੀ ਸੋਚਣੀ ਚੱਲਦੀ ਹੈ ਕਿਰਤ ਦੇ ਵਿੱਚ ਕਿਧਰੇ ਕਿਧਰੇ ਪ੍ਰਗਟ ਹੋ ਜਾਂਦੀ ਹੈ ਜਦ ਲੋੜ ਹੋਵੇ ਸਵਾਭਾਵ ਦੇ ਚ ਉਸਦੇ ਹਰ ਵਕਤ ਪ੍ਰੇਮ ਚੱਲਦਾ ਹੈ ਕਿਤੇ ਦੇ ਕਿਤੇ ਕਿਤੇ ਪ੍ਰਗਟ ਕਰ ਦਿੰਦਾ ਹੈ ਕਿਧਰੇ ਲੋੜ ਪੈ ਕੇ ਸਵਾਭਾਵ ਕਰ ਜਿਵੇਂ ਫੁੱਲ ਦੇ ਅੰਦਰ ਮਹਿਕ ਤੇ ਹੈ ਪਰ ਡੁੱਲ ਡੁੱਲ ਕੇ ਬਾਹਰ ਪੈਣ ਲੱਗ ਪੈਂਦੀ ਕੱਲੀ ਦੇਚ ਵੀ ਮਹਿਕ ਹੈ ਪਰ ਅਗੇ ਕਿ ਪੰਖੜੀਆਂ ਬਣ ਕੇ ਖਿਲਾਵ ਦੇ ਚ ਨਹੀਂ ਆਈ ਕਿ ਮਹਿਕ ਬਾਹਰ ਪ੍ਰਗਟ ਹੋ ਸਕੇ ਕਿਧਰੇ ਕਿਧਰੇ ਜਦ ਲੋੜ ਪੈ ਜਾਂਦੀ ਹੈ ਉਹ ਦਇਆ ਦੀ ਸੋਚਣੀ ਉਹ ਦਇਆ ਦੇ ਵਿਚਾਰ ਉਹ ਪ੍ਰੇਮ ਦੇ ਵਿਚਾਰ ਉਹ ਸੰਭ੍ਰਿਸ਼ਟੀ ਦੀ ਸੋਚਣੀ ਕ੍ਰਿਤ ਦੇ ਚ ਪ੍ਰਗਟ ਹੋ ਜਾਂਦੀ ਹੈ। ਤੁਮਾਰਾ ਜਿੰਨੇ ਅੰਮ੍ਰਿਤ ਵੇਲੇ ਤੂੰ ਉਸ ਵੱਡੇ ਦੀਆਂ ਵਡਿਆਈਆਂ ਦੀ ਵਿਚਾਰ ਕਰ। ਉਹ ਵੱਡਾ ਹੈ। ਉਹ ਨਿਰਵੈਰ ਹੈ। ਉਹ ਨਿਰਭੈ ਹੈ। ਐਸਾ ਤੂੰ ਸੋਚ ਐਸੇ ਹੀ ਤੂੰ ਵਿਚਾਰ ਕਰ। ਉਸ ਦੀ ਤੂੰ ਯਾਦ ਦੇ ਜੋ ਹੈ ਪੈ ਅੰਮ੍ਰਿਤ ਵੇਲੇ।